ਉਹ ਮੁੰਡਿਓ ਵੀਡੀਓ ਵਾਲੇ ਆ ਜਾਓ।
ਚਾਚਾ ਸਮਾਰ ਕੇ ਲੈ ਜਾਣਾ ਡਿੱਗ ਜੂ ਉਹ ਮਰ ਜਾਏਗਾ।
ਹੈ
ਨਾਲੇ ਕਹਿੰਦਾ ਗਲ ਤੇ ਲਾ ਦੇ।
ਕਿੱਥੇ ਲੱਗਾ
ਕਾਲਰ ਤੇ, ਕਾਲਰ ਤੇ ਕਾਲਰ ਤੇ ਲਾ ਕਾਲਰ ਤੇ
ਗਲ ਗਲ ਤੇ ਲਾਵਾਂ ਗਲ ਤੇ
ਥੱਲੇ ਲਾਈ ਅੱਛਾ ਕਾਲਰ ਤੇ, ਕਾਲਰ ਤੇ, ਕਾਲਰਾਂ ਤੇ।
ਮੈਂ ਹੁਣ ਗਲ ਤੇ ਕਿਹਾ ਯਾਰ। ਉਹ ਗਲ ਤੇ।
ਉਹ ਕੰਨ ਜੇ ਇੱਧਰ ਲਾ ਕਰਨਾ ਦੇ ਲਾ ਦੇ
ਉਹ ਕੰਗਾ ਹੈ
ਆਪ ਹੀ ਲਾ ਲਾ ਤੂੰ ਫੜ ਕੇ।
ਹੈ ਤਾਂ ਪਾ- ਕਿੱਧਰ ਗਿਆ ਬਾਬਾ ਗੱਲ ਸੁਣ ਓਏ ਗੱਲ ਸੁਣ ਉਹ ਬੰਦਾ ਮੈਂ ਦੁਬਾਰੇ ਲੈਂਦਾ, ਉਹਨੇ ਬੱਕਰੀ ਵੇਚ ਲਈ ਆਪਣੀ ਬੱਕਰੀ ਲੈ ਕੇ ਜਾਊ ਦੂਰੋਂ।
ਨਾਲੇ ਗਲ ਤੇ ਕਹਿ ਰਿਹਾ ਤੂੰ। ਉਹ ਤੂੰ ਤਾਂ ਜਮੀ ਕਾਲਰਾਂ ਦੀ ਲਾ ਦੇ
ਨਹੀਂ ਦੇਣੀ ਤਾਂ ਤੇਰੀ ਮਰਜ਼ੀ ਹੈ। ਤੇ ਜਿਹੜਾ ਅਸੀਂ ਜ਼ਬਾਨ ਥੁੱਕਦੇ ਨਹੀਂ, ਜ਼ਬਾਨ ਤੋਂ ਕਹਿ ਕੇ 35000 ਲੱਗੇ, 35000 ਤੇ ਲਿਖਾਈ ਉਹ ਕਰਵਾ ਦੂੰ ਕਰਦਾ ਆਪਦਾ ਪੈਸੇ
ਨਹੀਂ ਜੀ ਨਹੀਂ ਜੇ 35 ਫਿਰ ਉਹਨਾਂ ਦਾ ਆਪਾਂ ਨੂੰ ਮਾੜਾ ਸੀ, ਆਪਾਂ ਨੂੰ ਪੁੱਗਦੀ ਨਹੀਂ।
ਦੇ ਦੇ। ਲਿਖਿਆ ਹੀ ਉਹ ਕਹਿੰਦਾ ਮੈਂ ਕਰਾ ਦੂੰ, ਜਾ ਪੁੱਛ ਲੈ ਰਾਜੂ ਤੇਰੀ ਨਹੀਂ ਥਾਂ ਤੇ ਹੋ
ਲਿਖਾਈਆਂ 100 200 ਦੀਆਂ ਕਿਹੜੀਆਂ
ਨਹੀਂ, ਲੁਕਾਈਆਂ ਨਾਲ ਮਹਿੰਗੀ ਤਾਂ
ਹਾਂ 100 200 ਦੀ ਗੱਲ
ਉਹੀ ਬੱਕਰੀ ਦਾ ਕੋਈ ਨਹੀਂ।
ਹੈਲੋ।
ਉਹੀ ਆ ਬੱਕਰੀ ਦਾ।
ਕੌਣ?
ਹੋਰ ਫਿਰ ਕਾਸਰ ਕਾਦੀ ਰਹੀ ਹੋ?
ਹੈਲੋ।
ਬੱਕਰੀ ਤੈਨੂੰ ਮੈਂ ਆਖਿਆ ਸੀ 45000 ਦੀ, ਤੂੰ 40000 ਦੀ ਬੱਕਰੀ ਲਿਜਾ, ਜੇ ਗੱਲ ਲਿਜਾਣ ਦੇਣ ਦੀ ਕਰਨੀ ਆ ਬਸ।
ਹਾਂ ਬਸ।
ਹੈਲੋ।
ਆ ਯਾਰ ਅੱਜ ਹੋਰ ਦੇਖ ਲੈ। ਮੇਰੇ ਜਾਲੀ ਤੇਰੇ ਹੱਥੋਂ।
ਹੈਂ?
ਨਹੀਂ ਚੱਲ ਮੇਰੇ ਹੱਥੋਂ ਤਾਂ ਕੋਈ ਨਹੀਂ, ਜ਼ਰੂਰੀ ਵੀ ਨਹੀਂ ਬਾਬਾ ਜੇ ਤੈਨੂੰ ਪਸੰਦ ਆਉਂਦੀ ਆਪ ਵੀ ਲੈ ਸਕਦਾ
ਠੀਕ ਆ।
ਨਹੀਂ ਨਹੀਂ ਆਪਾਂ ਨਹੀਂ
ਬੱਕਰੀ ਦਾ ਦੇਖ ਕੋਈ
ਕੋਈ ਮੇਰੀ ਬਾਨਾ ਕਰੀ ਵੀ
ਮੈਂ ਤਾਂ ਤੁੰਗਵਾਲੀ
ਪੜਦੇ ਦੇ ਬਾਹਰ ਆ।
ਬੱਕਰੀ
ਮੈਂ ਇਹ ਵੀ ਨਹੀਂ ਕਹਿੰਦਾ ਵੀ ਮੇਰੇ ਹੱਥੋਂ ਹੀ ਲਿਜਾ ਤੇਰੇ ਪਸੰਦ ਆ ਗਈ ਮੈਂ ਇੱਧਰ ਫਿਰਦਾ ਤੂੰ ਪਰਾਂ ਤੋਂ
ਨਹੀਂ ਨਹੀਂ ਮੈਂ ਤਾਂ
ਉਰੇ ਆ ਬਾਬਾ ਬੱਕਰੀ
ਲੈ ਵੀ ਸਕਦਾ ਹੈ।
ਨਹੀਂ ਨਹੀਂ ਨਹੀਂ
ਕੋਈ ਵੱਡੀ ਗੱਲ ਨਹੀਂ
ਤੁੰਗਵਾਲੀਆਂ ਮੈਂ
ਬੱਕਰੀ ਵੀ ਦੋ ਘੜੀਆਂ ਵੇਖਣ ਵਾਲੀ ਹੈ
ਬੱਕਰੀ ਵੀ ਦੇਖਣ ਵਾਲੀ ਆ, ਕੋਈ ਐ ਨਹੀਂ ਹੈਗੀ ਬੱਕਰੀ ਵੀ ਭੈਣ ਜੋ।
ਅੱਛਾ।
ਹਾਂ ਮੁੱਲ ਚੀਜ਼ ਦਾ ਮੰਗਿਆ ਜਾਂਦਾ ਦੋ ਪੱਟੇ ਨੇ ਮਗਰ
ਮੇਰੇ ਨਾਲ ਤਾਂ ਬੱਗਾ
ਇਹਦੇ ਇਹਦੇ ਬੱਚੇ ਕਿੱਥੇ
ਹਾਂ।
ਬੱਚੇ।
ਨਹੀਂ ਨਹੀਂ ਹੈਗਾ ਬੰਦਾ।
ਕੋਈ ਬੱਚੇ ਵੀ ਨਹੀਂ ਦੇਸੀ ਹੈਗੇ ਵੀ ਸਾਲੇ ਬੱਚੇ ਹੀ ਦੇਸੀ ਨੇ।
ਬਾਬਾ ਕਿਹੜੇ ਕੰਮ ਤੋਂ ਆਇਆ ਤੂੰ?
ਮਲੋਟ ਤੋਂ
ਮਲੋਟ ਪਿੰਡ
ਮਲੋਟ ਓਏ ਬੰਦਾ ਦੂਰੋਂ ਆਇਆ ਓਏ ਬਾਬੇ, ਉਹ ਬੰਦਾ ਦੂਰੋਂ ਆਇਆ ਹੈ।
ਲੈ ਦਿਖਾ ਬੱਚੇ ਓਏ ਬੱਚੇ ਪਰ ਬੰਦਾ ਗੱਲ ਯਾਰ ਮਾ- ਮਾਲ ਮੁੱਲ ਦਾ ਲਾ ਲਓ ਤੁਸੀਂ।
ਚੱਲ ਤੂੰ ਫਿਰ ਗੱਲ ਤਾਂ ਕਰ ਕੋਈ।
ਕੰਨ ਬਹੁਤ ਹੈ ਮੇਮਨੀਆਂ ਦਾ।
ਹਾਂ ਬੜੇ ਚੰਗੇ
ਗਾਹਾਂ ਨੂੰ ਤੇਰੇ ਘਰੇ ਐ ਕਹਿਣਗੇ ਜੇ ਡੱਡੀਆਂ ਹੋਈ ਮੇਮਨੀਆਂ ਦੇ ਦੇ, ਕਿਸੇ ਭਾ ਦੇ ਦੇ।
ਉਹ
ਲੈ ਤੂੰ ਮੈਨੂੰ ਵੀਡੀਓ ਪਾਈ ਇਹਨਾਂ ਦੀ ਤਕੜੀਆਂ ਕਰਕੇ ਤੇਰੀਆਂ ਮੈਂ ਕਿਉਂ।
ਜੋ ਮਾਂ ਨਹੀਂ ਮਾੜੀ ਹੈਗੀ ਤੇ
ਇਹਨਾਂ ਦਾ ਰੰਗ ਕਾਲਾ ਚੌਕਣਾ ਜਮੀ ਪੁੱਠੇ ਤਵੇ ਵਰਗੀ
ਨਹੀਂ ਹੁਣ ਤਾਂ ਰਾਜੂ ਤੈਨੂੰ ਰਾਹ ਦੇਖ ਛੜਾ ਬਾਬਾ ਸਾਰਾ ਕੁਛ ਤੂੰ ਯਾਰ ਪੱਕਾ ਕਰ ਜਿਹੇ ਜੇ ਮਾਲ ਮੁੱਲ ਆ ਉਹ ਹਿਸਾਬ ਨਾਲ ਲਾ।
ਆਇਆ ਚਾਚਾ
ਬੱਕਰੀ ਜ਼ਿਆਦਾ
ਮਾਲ ਮੁੱਲ ਦਾ ਲਾਓ ਯਾਰ
ਲੈ ਦਾ ਬਾਬਾ ਲੈ ਦਾ ਬੱਕਰੀ।
ਮੈਂ ਮੈਂ ਤੈਨੂੰ ਦੱਸਤਾ ਸੀਗਾ ਵੈਸੇ।
ਯਾਰ ਹੁਣ
ਤੇ ਉਹਨੇ ਤੱਕ ਨਹੀਂ ਪੜਦਾ ਪੈਣਾ ਆਪਣਾ ਯਾਰ ਆਪਾਂ ਤਾਂ ਸਿੱਧੇ ਆਪਾਂ ਕੋਈ
ਚੱਲ ਫਿਰ ਉਹ ਤੁਹਾਡੀ ਮਰਜ਼ੀ
ਚੱਲ
ਹੈ
ਵਪਾਰੀ ਥੋੜੀ ਆ।
ਇਹ ਤੁਹਾਡੀ ਮਰਜ਼ੀ ਹੈ ਜੀ, ਉਹ ਤਾਂ ਮੱਲੋ ਬੱਲੀ ਦਾ ਕਿਹੜਾ ਉਹ ਕਰਦਾ। ਹਾਂ।
ਬਾਬਾ ਹੋਰ ਥੱਲੇ ਆ।
ਬਸ ਮੈਂ ਤੈਨੂੰ ਸਿਰਾ ਹੀ ਕਹਿਣਾ
ਦੇ ਦੇ ਵਿਚਾਰੇ ਨੂੰ ਉਹ ਮੈਂ ਹੁਣ ਉਹ ਤੋਂ ਗਾਹਕ ਤੋਂ ਪੜਦਾ ਕਿਵੇਂ
ਚੱਲ ਤੂੰ ਵੀ ਦੱਸ ਰਾਜੂ, ਤੂੰ ਵੀ ਗੱਲ ਕਰਤਾ ਸੀ ਕੋਈ
ਮੈਂ ਤੈਨੂੰ ਹੁਣ ਮੈਂ ਤੈਨੂੰ ਦੱਸਤਾ ਵੀ 45 ਤੈਨੂੰ ਆਖਿਆ ਉਦੋਂ 45 ਤੇਰੇ, ਹੁਣ ਤੈਨੂੰ ਮੈਂ 5000 ਉਹ ਵੀ ਡਾ ਕੇ ਦੱਸਤਾ। ਵੀ 40000 ਦੀ ਬੱਕਰੀ ਲੈ ਜਾ ਬਾ ਹੁਣ ਤੂੰ ਡਾ ਦੇ ਜਿਹੜਾ ਡਾਉਣਾ ਆਹੋ।
ਹੋਰ ਡਾ ਦੇ ਹੋਰ ਡਾ ਦੇ।
ਆ ਫੜ ਕਰ ਦੇ ਮੈਂ ਡਾਲ ਲੈ ਫੜ ਦੇ
ਆਖਰ ਯਾਰ ਮਾਲ ਮੂਲ ਤਾਂ ਬਈ
ਚੱਲ ਫੜ ਬਾਬਾ ਕਰ ਲਾ ਕੋਈ ਨੀ ਪਤਾ ਲੱਗ ਜੂ
ਰਾਤ ਕਰ ਦੇਣਾ ਲੈ ਦੇਣੀ ਆ ਦੇਈ ਨਹੀਂ ਦੇਣੀ ਨਾ ਦੇ ਉਹਨੂੰ ਪੁੱਛਿਆ ਵੀ ਨਹੀਂ 35 ਤੇ 1000 ਦੇ ਦੇ ਕਿਉਂ ਬਾਬਾ ਹੈ
ਨਹੀਂ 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 ਉਹ ਨਹੀਂ ਨਹੀਂ।
ਮੈਂ ਸਹੀ ਹੈ ਸਹੀ
ਨਹੀਂ ਨਹੀਂ
ਸਹੀ ਹੈ ਨਾ
ਸਹੀ ਹੈ ਸਹੀ ਹੈ।
ਦੇ ਦੇ
ਚੱਲ ਤੈਨੂੰ ਕਹਿ ਤਾ ਕਹਿ ਤਾ ਫਿਰ ਕਹਿ ਤਾ ਚੱਲ
ਨਹੀਂ ਤਾਂ ਆਏ ਤੱਕ ਤਾਂ ਆਉਂਦੀ ਬੰਦੇ ਨਹੀਂ ਉਹ ਨਹੀਂ ਦੇ ਦਿੰਦਾ ਮੈਂ।
ਉਹ ਦੇ ਦੇ ਕਿਉਂ ਲੜਾ ਦੇ ਦੇ ਉਹ ਦੇ ਦੇ
ਨਹੀਂ ਦੇ ਦਿੰਦਾ ਜੇ ਲਿਜਾਣੀ ਆ ਬੱਕਰੀ ਨਾ ਇੱਕ ਹਜ਼ਾਰ ਮੈਨੂੰ ਹੀ ਘੱਟ ਦੇ ਦੇ ਜਾ ਜਾਂ 1500 ਘੱਟ ਦੇ ਦੇ ਤੇਰੀ ਜ਼ਬਾਨ ਨੂੰ ਫੁੱਲ ਆ ਯਾਰ ਜਾ ਫੜ ਹਾਂ ਜਾਂ ਦੇਣ ਵਾਲੀ ਗੱਲ ਕਹਿਤੀ ਤੈਨੂੰ ਹੁਣ ਮੈਂ।
ਕੀ ਗੱਲਾਂ ਕਰਦਾ ਤੂੰ
ਰਾਜੂ ਹੁਣ ਤਾਂ ਸੰਨ ਰਲਿਆ ਹੀ ਪਿਆ ਤੇ ਬਾਹਲਾ ਫਰਕ ਨਹੀਂ ਹੁਣ ਲੰਮਾ
ਹਾਂ
ਕਹੂੰਗਾ ਉਹ ਵੀ ਗਰੁੱਪ ਦੱਸ
ਕੀ ਕਰਾਂ ਬਾਬਾ ਜੀ
ਦੇ ਦੇ 500 ਰੁਪਿਆ ਬਸ ਹੋਰ ਉੱਤੇ ਨਹੀਂ ਜਾਣਾ ਲੈ।
ਜਾ ਓਏ 500 ਹੋਰ ਹੋ ਗਿਆ
ਨਹੀਂ ਹੁਣ ਤਾਂ ਮੈਂ ਤੈਨੂੰ ਸਿਰੇ ਹੀ ਲਾਤੀ ਗੱਲ ਯਾਰ ਆਪਣੀ ਵੀ ਲਈ ਹੋਈ ਆ ਯਾਰ
ਲੈ ਬਸ ਸਿਰੇ ਪੇ ਸਾਡੀ ਵੀ ਲੱਗੀ ਹੁਣ ਅਸੀਂ ਆਪਣੀ ਦੂਜਾ ਵੇਖਣਾ ਹੈ
ਹੁਣ ਨਾ ਕੱਚ ਛੱਡੋ ਹਜ਼ਾਰ ਦੀ ਖਾਤਰ। ਹੋਰ
ਓਏ ਉਹ ਮੈਨੂੰ ਵੀ
ਅਸੀਂ
ਕਰ ਦੋ ਸੌਦਾ ਹੁਣ ਤਾਂ।
500 ਰੁਪਈਆ ਕਰੂਗਾ ਵਿਚਾਰਾ ਮੇਰੀ ਨਹੀਂ ਅੱਜ ਦਿਹਾੜੀ ਬਣੀ ਅੱਜ ਸੌਦਾ ਹੀ ਤੇਰਾ ਕਰਿਆ ਅੱਜ ਮੰਦੀ ਤੀ ਮੰਡੀ
ਪੈਦਲ ਥੋੜੀ ਜਾਣਾ ਤੁਰ ਕੇ ਆਇਆ
ਇਹ ਤੋਂ ਵੀ ਤਾਂ ਲੈਂਗਾ
ਤੇ ਤੂੰ ਵੀ ਲਊਂਗਾ ਉਹ ਤੂੰ ਤਾਏ ਦਾ ਮੁੰਡਾ ਲੱਗਦਾ
ਫੇਰ ਉਹੀ ਤਾਂ ਗੱਲ ਆ
ਚਲੋ ਉਹ ਤਾਂ ਵਿਵਹਾਰ ਬਣਿਆ ਉਹ ਤਾਂ ਲੈਣਾ ਪੈਂਦਾ
ਓਏ ਦੇ ਦੇ ਦੀ ਇੱਜ਼ਤ ਕਰ ਬੰਦੇ ਦੀ।
ਕਹਿ ਤਾਂ ਫਿਰ ਆਪਾਂ 1500 ਘੱਟ ਕਹਿੰਦਾ 40 ਤੋਂ ਯਾਰ
ਉਹਨੇ ਮੇਰੇ ਤੇ
ਸਾਢੇ ਛੱਤੀ ਲਾਤਾ ਇੱਧਰ।
ਹੈਂ
ਸਾਢੇ ਛੱਤੀ
ਸਾਢੇ ਛੱਤੀ।
ਸਾਢੇ ਛੱਤੀ ਲੱਗ ਗਿਆ ਸਾਢੇ ਛੱਤੀ ਲੱਗ ਗਿਆ ਸਾਢੇ
2000 ਦਾ ਫੱਟਾ ਰਹਿ ਗਿਆ 2 ਦਾ ਰਹਿ ਗਿਆ 2 ਦਾ ਫਰਕ ਰਹਿ ਗਿਆ
ਨਹੀਂ ਓਏ ਹੁਣ ਫਰਕ ਨਹੀਂ ਲਿਕੜਦਾ ਆਪਣੇ ਕੋਲ
ਛੱਤੀ ਲੱਗ ਗਿਆ ਹੈ ਇੰਨਾ ਕੁ ਕੱਢਦਾ ਉਹ ਨਾ ਮੈਂ ਮਰਵਾ ਕੇ ਗਿਆ ਜੀ ਨਵਾਂ ਗਾਹਕ ਹੈ।
ਨਹੀਂ ਹੁਣ ਨਹੀਂ ਲਿਕੜਦਾ ਭਰਾਵਾ
ਨਹੀਂ ਉਹਦਾ ਗੱਲ ਠੀਕ ਹੈ
ਚੱਲ ਕਿੰਨੇ ਦੀ?
ਹੋ ਗਈ ਹੋ ਗਈ ਯਾਰ ਫੜ ਆ ਜਾ ਓਏ ਛੱਡ ਪਰਾਂ
ਬੋਲ ਤਾਂ ਸੀ ਬੋਲ ਪਹਿਲਾਂ
ਤੀਹ ਤੇ ਸਾਢੇ ਛੇ ਯਾਰ
ਉਹਦਾ ਸੁਣ ਹੀ ਰਿਹਾ ਮੈਂ ਕਦੋਂ ਦਾ
ਸੈਂਤੀ ਦੀ ਚੱਲ ਕਹਿੰਦਾ ਫਿਰ
ਨਹੀਂ ਨਹੀਂ ਸਾਡੀ ਯਾਰ
ਟੱਟੂ ਆ ਇਹ
ਫੇਰ ਚੱਲ ਫਿਰ ਰਹਿ
ਛੱਡ ਦੇ ਰਾਜੂ
ਛੱਡ ਪਰੇ ਜਾ
ਛੱਡ ਤੇ ਰਹਿਣ ਦੇ।
ਚੱਲ ਫੇਰ ਰਹਿ
ਮੇਰੇ ਯਾਰ ਕਿਹਾ ਜਾ
ਉਹ ਰਹਿਣ
ਉਹ ਨਹੀਂ ਹੁਣ ਕੀ ਫਰਕ
ਬੰਦਾ ਇਹਨੂੰ
ਦੇ ਯਾਰ ਕੋਈ ਨਹੀਂ ਵਿਕ ਜੂਗੀ
ਪੈ ਗਿਆ ਕੀ ਫਰਕ ਪੈ ਗਿਆ ਰਹਿਣ
ਓਏ ਉਹ
ਮਾਲਕ ਦਾ
ਦੇ ਫਿਰ
ਗਾਂ ਕਾਈ ਦੀ ਇੱਜ਼ਤ ਕਰ ਯਾਰ ਕੁਛ
ਫੜ ਕੇ ਉਹ ਯਾਰ ਸਾਡਾ ਕੰਗਾ ਕਰੀ ਜਾਂਦੀ ਆ ਅਸੀਂ ਇੱਜ਼ਤ ਦੇ ਪੱਟੇ ਰਹਿ ਜਾਈਏ ਹਾਂ
ਕੰਗਾ ਨਾ ਕਰਾਇਆ ਕਰੋ
ਨਾ ਕਰਾ ਕੰਗਾ ਕੋਈ ਫਾਇਦਾ ਨਹੀਂ
ਨਾ ਕਰਾਇਆ ਕਰੋ। ਮਹਿੰਗੀ ਆ ਹਾਂ, ਮਹਿੰਗੀ ਮੈਂ ਜ਼ਰੂਰ ਵੇਚਣੀ ਆ ਨਾ ਵੇਚੂਗਾ ਸਾਲੀ ਨੂੰ ਅਗਲੀ ਮੰਡੀ ਵੇਚ ਲੂੰਗਾ ਯਾਰ ਹਾਂ ਤਾਂ
ਨਾ ਲੈਂਦਾ ਮਹਿੰਗੀ ਤੂੰ ਖੂਹ ਚ ਡੁੱਬੇਗਾ ਕਿ ਨਾ ਵੇਚ ਵੇਚ ਸਾਡੇ ਤੇ ਧੌਂਸ ਕਰਨਾ ਯਾਰ
ਕੋਈ ਨਹੀਂ ਕੋਈ ਨਹੀਂ ਭਰਾ
ਉਸ ਕਾਹਦੀ ਆ ਇਹ ਹਾਂ ਲੜਨਾ ਆ
ਲੜਨਾ ਹੈ
ਓਏ ਅਗਲੇ ਕੀ ਚੀਜ਼ ਹੈ
ਹੋਰ ਲੁੱਟਣਾ ਆ ਮੈਨੂੰ ਤੂੰ
ਮੈਂ ਕਿੰਨੇ ਕੁ ਲੁੱਟ ਲਏ ਤੂੰ ਡੰਡੇ ਨਾ ਖਾ ਲਈ ਕਿਸੇ ਤੋਂ ਤੇਰੇ ਵਰਗੇ 20 ਕੁੱਟੇ ਨੇ
ਹਾਂ, ਡੰਡੇ ਨਾਲ ਖਾ ਲਈ ਤੇ ਤੋਂ ਮਗੌਰੀ ਤੋਂ ਹਾਂ ਵਿੱਕੀ ਮੈਂ ਮੈਨੂੰ ਕੁੱਟ ਕੇ ਦੇਖ ਲੈ ਫਿਰ
ਹਾਂ
ਉਹ ਤਕੜਾ ਰਾਜੂ ਤੇਰੇ ਨਾਲ ਓਏ
ਉਹ ਯਾਰ ਸੌਦਾ ਕਰੋ
ਮੈਂ ਤਕੜਾ ਦੇਣੋ
ਅੱਛਾ
ਨਾ ਸੌਦਾ ਕਰੋ
ਤੂੰ ਗੱਲੇ ਕਰਾ ਦੀ
ਚੱਲ ਕੋਈ ਨਹੀਂ ਕੋਈ ਨਹੀਂ ਰਾਜੂ ਕੋਈ ਨਹੀਂ
ਹੋਰ ਲਾ ਲੈ 500 ਨਹੀਂ ਭਈਆ ਨਹੀਂ ਉਹ ਛੱਡਣੀ ਕੀ ਹੁਣ
ਬੋਲਾ ਚੌਧਰੀ ਓਏ ਬਾਪੂ ਮੇਰੇ ਉਹ ਮਰ ਜੂਗਾ ਨਾ
ਕਰ ਦੋ ਹੁਣ ਤਾਂ।
ਲੈਣੀ ਆ ਤਾਂ ਕੁਛ ਨਹੀਂ ਦੇਖ ਜੇ ਚੱਲ
ਨਵੇਂ ਗਾਹਕ ਨੂੰ ਮੈਂ ਨਹੀਂ ਮਰਵਾਉਂਦਾ
ਚੱਲ ਤੂੰ ਨਾ ਮਰਵਾ ਕੋਈ ਨੀ।
ਲੈਣੀ ਉਹਨੇ ਤਾਂ ਕੋਈ ਫਰਕ ਨਹੀਂ ਇਹਨੇ ਦੇਣੀ ਹੈ ਤਾਂ
ਥਾਣੇਦਾਰ 500 ਹੋਰ ਵਾਲਾ ਫਿਰ ਮਾਰ
ਨਾ ਵੀ ਆਪਾਂ ਇਸ ਤਾਂ ਕਹਿ ਤਾਂ ਪਾਤੇ ਆ, ਚਲੋ
ਨਾ ਫੇਰ ਤਾਂ ਰਾਜੂ ਫਿਰ ਜਨਰੇਟ ਕਰਨ ਦਾ ਫਾਇਦਾ ਹੀ ਕੋਈ ਨਹੀਂ ਫਿਰ ਜਦੋਂ ਬਾਬਾ ਮੰਨਦਾ ਨਹੀਂ ਉਹ ਪਾਉਂਦਾ ਨਹੀਂ ਫਿਰ ਤਾਂ ਗੱਲ ਹੀ ਮੁੱਕ ਗਈ
ਓਏ ਬਾਬਾ ਮੰਨਣ ਨੂੰ ਕੀ ਛਾਲਾ ਮਾਰੂਗਾ ਬਾਬਾ ਮੰਨ ਗਿਆ ਬਸ ਉਹਨੇ ਦੀ ਉਹ
ਨਹੀਂ ਨਹੀਂ ਰਾਜੂ ਨਾ ਰਾਜੂ
ਕਿੰਨੇ ਦੀ
ਤੀਹ ਤੇ ਸਾਢੇ ਛੇ ਦੀ
ਸੈਂਤੀ ਦੀ
ਨਹੀਂ ਦਿੰਦਾ ਉੱਥੇ ਦਾ ਬੱਕਰੀ ਦਿੰਦਾ ਨਹੀਂ ਦਿੰਦਾ।
ਉਹ ਸਹੀ ਹੈ ਠੀਕ ਹੈ ਕਰ ਦੋ ਕੰਮ ਉਹਦਾ ਰੌਲਾ ਪਾ ਦੋ ਪਾਸੇ
ਫੇਰ ਹੁਣ ਰਾਜੂ ਇਹ
ਐ ਕਰੀ ਤੇਰੀ ਹੰਡ ਭੰਨ ਲਿਆ ਖੜ ਬਾਬਾ ਦੋਏ ਪਾਸਿਓਂ ਲਿਖਿਆਈ ਤੇਰੀ ਐ ਹੋ ਗਈ ਸੱਤ ਤੇ ਤੀਹ ਦੀ ਲਿਖਿਆ ਕੇ ਦੇ ਉਹਨੂੰ ਪਰਚੀ ਕਰਾ ਕੇ ਲਿਆ ਕੇ ਦੇ
ਕਰਾ ਦੇ ਸੌਦੇ ਦੋ ਤਿੰਨ ਸੌ ਦੇ ਫ਼ਰਕ ਤੇ ਹੋ ਗਈ ਚੱਲ ਠੀਕ ਹੈ
ਬਾਕੀ ਦਾ ਹੁਣ ਕਰਾਊਗੀ ਚੱਲ
ਠੀਕ ਹੈ ਬਾਬਾ
ਸਹੀ ਹੈ।
ਠੀਕ ਹੈ ਚਲ
ਨਾ ਜੇ ਖੁਸ਼ ਹੈ ਤਾਂ ਲਿਆਈ ਜੇ ਨਾਰਾਜ਼ ਆ ਤਾਂ ਨਾ ਜਾਈ ਕਿਉਂ ਵੀ ਗੱਲ
ਚੱਲ ਵਧੀਆ ਹੋਇਆ ਨਾਲੇ ਵਧਾਈਆਂ ਬਾਬੇ ਨੇ
ਲੈ ਪੈਸੇ ਦਈਏ।
ਇਹ ਆ ਰਾਜੂ ਕਹਿੰਦੇ ਦਿੜਬੇ ਵਾਲਾ ਬਾਈ।
ਨਵਾਂ ਸ਼ਕੀਨ ਆ ਲੈ ਕੁੱਟਤਾ ਇਹੋ ਜਿਹੇ ਨੂੰ ਕੀ ਕੁੱਟਣਾ ਗੱਲਾਂ ਨਾਲ ਹੀ ਕੁੱਟਤਾ। ਹੋਰ ਕੀ ਕੁੱਟਾਂਗੇ?
ਨਹੀਂ ਨਹੀਂ ਵਧੀਆ ਭਾਅ ਨਾਲ ਮਿਲ ਗਿਆ ਜਾਨਵਰ ਬਹੁਤ ਬਹੁਤ ਵਧੀਆ
ਹੈ
ਸਹੀ ਆ ਰਾਜੂ ਦਿੜਬੇ ਵਾਲਾ ਕਹਿੰਦੇ ਇਹਨੂੰ।
ਠੀਕ ਆ
ਨਹੀਂ ਨਹੀਂ ਵਧੀਆ ਭਾਅ ਨਾਲ।
ਇੱਕ ਨੰਬਰ ਦਾ ਕੋਕਾ ਲਾਉਂਦਾ ਚਾਂਦੀ ਦਾ ਬਲੱਕ ਸਿਉਣੇ ਦਾ।
ਉਹ ਚੱਲ ਜੇ ਉਹ ਲੈ ਗਿਆ ਨਸਲ ਲੱਗੀ ਉਹਨੂੰ ਵਿਚਾਰੇ ਨੂੰ ਲੈ ਬਾਬਾ ਉਹ ਚੱਲ ਸਾਰਾ ਕੁਛ ਚੰਗਾ ਤੂੰ ਉਧਰ ਮੂੰਹ ਕਰਕੇ ਪੈਸੇ ਲੈ ਲੈ ਮੇਰੇ ਯਾਰ।